ਮੇਰੀ ਭੈਣ ਦਾ ਵਿਆਹ ਹੋਇਆ ਤਾਂ ਮੈਂ ਉਸ ਦੀ ਨਨਾਣ ਦੇ ਗੋਰੇ ਰੰਗ ਤੇ ਉੱਚੇ ਲੰਮੇ ਕੱਦ ਤੋਂ ਦਿਲ ਹਾਰ ਗਿਆ। ਜਦੋਂ ਵੀ ਮੈਂ ਆਪਣੀ ਭੈਣ ਦੇ ਸਹੁਰੇ ਘਰ ਜਾਂਦਾ ਤਾਂ ਉਸ ਦੀ ਨਨਾਣ ਨਾਲ ਮਿਠਾਸ ਭਰੀਆਂ ਗੱਲਾਂ ਕਰਦਾ, ਜਿਸ ਕਰਕੇ ਉਹ ਮੈਨੂੰ ਪਸੰਦ ਕਰਨ ਲੱਗ ਪਈ ਸੀ। ਫਿਰ ਕੁਝ ਸਮੇਂ ਬਾਅਦ ਜੀਜੇ ਨੇ ਮੈਨੂੰ ਕਿਸੇ ਕੰਮ ਲਈ ਪਿੰਡ ਬੁਲਾਇਆ ਤਾਂ ਮੈਂ ਭੈਣ ਦੇ ਘਰ ਰਹਿਣ ਲਈ ਚਲਾ ਗਿਆ ਸੀ। ਮੇਰੇ ਅੰਦਰ ਭੈਣ ਦੀ ਨਨਾਣ ਨੂੰ ਪਾਉਣ ਦੀ ਚਾਹਤ ਵੱਧ ਰਹੀ ਸੀ ਤੇ ਉਹ ਵੀ ਮੇਰੇ ਵੱਲ ਖਿੱਚੀ ਜਾ ਰਹੀ ਸੀ। ਫਿਰ ਇੱਕ ਰਾਤ ਮੈਂ ਉੱਪਰ ਵਾਲੇ ਕਮਰੇ ਵਿੱਚ ਸੌਂ ਰਿਹਾ ਸੀ। ਉਹ ਮੈਨੂੰ ਦੁੱਧ ਦੇਣ ਲਈ ਆਈ ਤਾਂ ਮੈਂ ਆਪਣੇ ਆਪ ਨੂੰ ਰੋਕ ਨਾ ਸਕਿਆ ਤੇ ਅਸੀਂ ਇੱਕ ਦੂਜੇ ਦੇ ਨੇੜੇ ਆ ਗਏ ਸੀ ਤੇ ਮੈਂ ਉੱਥੇ ਹੀ ਉਸ ਦੇ ਨਾਲ। ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਜੇਕਰ ਕਹਾਣੀ ਪਸੰਦ ਆਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮੇਰਾ ਨਾਮ ਮਨਵੀਰ ਹੈ ਤੇ ਮੇਰੇ ਪਰਿਵਾਰ ਵਿੱਚ ਮੇਰੀ ਇੱਕ ਵੱਡੀ ਭੈਣ ਤੇ ਮਾਤਾ ਪਿਤਾ ਸੀ। ਸਾਡਾ ਪਿੰਡ ਸ਼ਹਿਰ ਤੋਂ ਕੁਝ ਦੂਰੀ ਤੇ ਸੀ। ਅਸੀਂ ਪਿੰਡ ਤੋਂ ਬਾਹਰ ਇੱਕ ਢਾਣੀ ਤੇ ਰਹਿੰਦੇ ਸੀ। ਵੈਸੇ ਉਸ ਢਾਣੀ ਤੇ ਮੇਰੇ ਚਾਚੇ ਤਾਏ ਵੀ ਰਹਿੰਦੇ ਸੀ, ਜੋ ਸਮੇਂ ਦੇ ਨਾਲ ਹੁਣ ਸ਼ਹਿਰ ਵਿੱਚ ਜਾ ਕੇ ਵੱਸ ਗਏ ਸੀ। ਮੇਰੀ ਵੱਡੀ ਭੈਣ ਜਸਮੀਨ 12ਵੀਂ ਤੋਂ ਬਾਅਦ ਕੱਪੜੇ ਸਿਉਣ ਦਾ ਵੱਲ ਸਿੱਖਣ ਲੱਗ ਪਈ ਸੀ ਤੇ ਮੈਂ 10 ਪੜ੍ਹ ਕੇ ਪਿਤਾ ਜੀ ਨਾਲ ਖੇਤੀ ਦਾ ਕੰਮ ਕਰਦਾ ਸੀ। ਮੇਰਾ ਪਿਤਾ ਮੈਨੂੰ ਸ਼ਹਿਰ ਵਿੱਚ ਅੱਗੇ ਦੀ ਪੜ੍ਹਾਈ ਕਰਵਾਉਣਾ ਚਾਹੁੰਦਾ ਸੀ, ਪਰ ਮੈਂ ਪੜ੍ਹਨ ਲਿਖਣ ਵਿੱਚ ਬਹੁਤਾ ਚੰਗਾ ਨਹੀਂ ਸੀ ਤੇ ਹਮੇਸ਼ਾ ਘਰ ਦੇ ਕੰਮਾਂ ਵਿੱਚ ਲੱਗਾ ਰਹਿੰਦਾ ਸੀ, ਕਿਉਂਕਿ ਮੇਰੇ ਪਿਤਾ ਜੀ ਦੀ ਤਬੀਅਤ ਕੁਝ ਠੀਕ ਨਹੀਂ ਰਹਿੰਦੀ ਸੀ, ਜਿਸ ਕਰਕੇ ਉਹਨਾਂ ਦੀ ਸ਼ਹਿਰ ਦੇ ਹਸਪਤਾਲ ਤੋਂ ਦਵਾਈ ਚੱਲਦੀ ਸੀ ਤੇ ਮਾਂ ਹਮੇਸ਼ਾ ਵੱਡੀ ਭੈਣ ਦੇ ਵਿਆਹ ਨੂੰ ਲੈ ਕੇ ਚਿੰਤਾ ਕਰਦੀ ਰਹਿੰਦੀ ਸੀ। ਹੌਲੀ-ਹੌਲੀ ਸਮਾਂ ਨਿਕਲਿਆ ਤਾਂ ਮੈਂ ਘਰ ਦੀ ਸਾਰੀ ਜ਼ਿੰਮੇਵਾਰੀ ਸੰਭਾਲ ਲਈ ਸੀ ਤੇ ਮਾਂ ਪਿਤਾ ਵੱਡੀ ਭੈਣ ਦੇ ਵਿਆਹ ਲਈ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੰਦੇ ਹਨ, ਕਿਉਂਕਿ ਪਿਤਾ ਜੀ ਦੀ ਸਿਹਤ ਹੁਣ ਬਹੁਤ ਖਰਾਬ ਰਹਿਣ ਲੱਗੀ ਸੀ ਤੇ ਉਹ ਆਪਣੇ ਸਿਰ ਦਾ ਭਾਰ ਹੌਲਾ ਕਰ ਦੇਣਾ ਚਾਹੁੰਦੇ ਸੀ। ਮੇਰੀ ਭੈਣ ਬਹੁਤ ਸੂਝਵਾਨ ਤੇ ਦਿੱਖ ਵਿੱਚ ਸੋਹਣੀ ਕੁੜੀ ਸੀ। ਉਸ ਦੇ ਰਿਸ਼ਤੇ ਦੀ ਗੱਲ ਕਰਦੇ ਹੀ ਸਾਨੂੰ ਕਈ ਰਿਸ਼ਤੇਦਾਰਾਂ ਨੇ ਘਰਾਂ ਦੀ ਦੱਸ ਪਾਈ ਤਾਂ ਅਸੀਂ ਉਹਨਾਂ ਨਾਲ ਅੱਗੇ ਗੱਲ ਤੋਰ ਦਿੱਤੀ ਸੀ। ਪਰ ਮੇਰੀ ਮਾਸੀ ਨੇ ਮਾਂ ਪਿਤਾ ਨੂੰ ਜ਼ੋਰ ਪਾ ਕੇ ਆਪਣੇ ਸਹੁਰੇ ਪਰਿਵਾਰ ਦੇ ਕਿਸੇ ਰਿਸ਼ਤੇਦਾਰ ਲਈ ਜਸਮੀਨ ਦਾ ਰਿਸ਼ਤਾ ਮੰਗ ਲਿਆ ਸੀ, ਜਿਸ ਕਰਕੇ ਸਾਡਾ ਪਰਿਵਾਰ ਉਹਨਾਂ ਨੂੰ ਨਾਂਹ ਨਹੀਂ ਕਰ ਸਕਿਆ। ਫਿਰ ਮੁੰਡੇ ਨੂੰ ਦੇਖਣ ਲਈ ਦਿਨ ਪੱਕਾ ਕਰ ਦਿੱਤਾ ਤਾਂ ਕੁਝ ਦਿਨਾਂ ਬਾਅਦ ਮੁੰਡੇ ਨੂੰ ਵੇਖਣ ਦਾ ਸਮਾਂ ਆ ਗਿਆ ਸੀ। ਉੱਥੇ ਮਾਸੀ ਦੇ ਘਰ ਮੁੰਡੇ ਵਾਲੇ ਵੀ ਆਏ ਹੋਏ ਸੀ। ਇਹ ਦਿਨ ਸਾਡੇ ਲਈ ਖਾਸ ਸੀ। ਵੈਸੇ ਪਿਤਾ ਜੀ ਹਜੇ ਬਿਮਾਰ ਸੀ, ਪਰ ਆਪਣੀ ਧੀ ਦੇ ਰਿਸ਼ਤੇ ਕਰਕੇ ਖੁਸ਼ ਸੀ।
ਅਸੀਂ ਮੁੰਡੇ ਤੇ ਉਸ ਦੇ ਪਰਿਵਾਰ ਨੂੰ ਦੇਖ ਕੇ ਖੁਸ਼ ਹੋ ਗਏ ਸੀ। ਉਸ ਦੇ ਪਰਿਵਾਰ ਵਿੱਚ ਉਸ ਦੀ ਇੱਕ ਭੈਣ ਤੇ ਮਾਂ-ਪਿਓ ਸੀ। ਮੁੰਡੇ ਦਾ ਪਰਿਵਾਰ ਛੋਟਾ ਸੀ ਤੇ ਉਸ ਦਾ ਨਾਂ ਮਨਿੰਦਰ ਸੀ। ਉਹ ਸਿਆਣਾ ਤੇ ਦਿੱਖ ਵਿੱਚ ਬਹੁਤ ਸੋਹਣਾ ਸੁਨੱਖਾ ਗੱਭਰੂ ਸੀ ਤੇ ਆਪਣੀ ਭੈਣ ਤੋਂ ਵੱਡਾ ਸੀ। ਮਨਿੰਦਰ ਦੀ ਭੈਣ ਵੀ ਬਹੁਤ ਸੋਹਣੀ ਤੇ ਸੂਝਵਾਨ ਕੁੜੀ ਸੀ, ਜਦਕਿ ਉਹ ਹਜੇ ਸਕੂਲ ਤੋਂ ਪੜ੍ਹ ਕੇ ਹਟੀ ਸੀ। ਮੇਰੀ ਭੈਣ ਜਸਮੀਨ ਨੂੰ ਮਨਿੰਦਰ ਪਸੰਦ ਸੀ ਤੇ ਮੈਂ ਉਸ ਦੀ ਛੋਟੀ ਭੈਣ ਨੂੰ ਦੇਖ ਕੇ ਮਨ ਵਿੱਚ ਕਈ ਤਰ੍ਹਾਂ ਦੇ ਵਿਚਾਰ ਬਣਾ ਰਿਹਾ ਸੀ। ਫਿਰ ਜਦੋਂ ਜਸਮੀਨ ਤੇ ਮਨਿੰਦਰ ਨੇ ਇੱਕ ਦੂਜੇ ਨੂੰ ਪਸੰਦ ਕਰ ਲਿਆ ਤਾਂ ਦੋਵੇਂ ਪਰਿਵਾਰ ਖੁਸ਼ ਹੋ ਗਏ ਸੀ। ਅਸੀਂ ਮਨਿੰਦਰ ਦੇ ਪਰਿਵਾਰ ਨਾਲ ਗੱਲਾਂ ਕਰ ਰਹੇ ਸੀ ਤਾਂ ਮੈਂ ਆਪਣੀ ਭੈਣ ਦੇ ਕੋਲ ਬੈਠਾ ਸੀ, ਕਿਉਂਕਿ ਉਹ ਆਪਣੀ ਹੋਣ ਵਾਲੀ ਨਨਾਣ ਨਾਲ ਗੱਲਾਂ ਕਰ ਰਹੀ ਸੀ। ਮੈਂ ਹੌਲੀ ਜਿਹੀ ਕਿਹਾ, "ਜਸਮੀਨ, ਕੁੜੀ ਦਾ ਨਾਂ ਤਾਂ ਪੁੱਛ ਲਵੋ ਕੀ ਹੈ?" ਮੇਰੀ ਗੱਲ ਕੁੜੀ ਨੇ ਵੀ ਸੁਣ ਲਈ ਸੀ। ਉਹ ਖੁੱਲ੍ਹੇ ਵਿਚਾਰਾਂ ਵਾਲੀ ਕੁੜੀ ਸੀ। ਉਸਨੇ ਹੱਸ ਕੇ ਕਿਹਾ, "ਮੇਰਾ ਨਾਂ ਦਿਲਰਾਜ ਹੈ ਤੇ ਮੈਨੂੰ ਸਾਰੇ ਰਾਜੋ ਕਹਿੰਦੇ ਹਨ।" ਫਿਰ ਕੁਝ ਦੇਰ ਦੋਵੇਂ ਪਰਿਵਾਰ ਆਪਸ ਵਿੱਚ ਗੱਲਾਂ ਬਾਤਾਂ ਕਰਦੇ ਰਹੇ ਸੀ। ਮੈਂ ਵੀ ਆਪਣੇ ਹੋਣ ਵਾਲੇ ਜੀਜੇ ਨਾਲ ਗੱਲਬਾਤ ਕੀਤੀ ਤਾਂ ਮੈਨੂੰ ਉਹਨਾਂ ਦਾ ਸੁਭਾਅ ਬਹੁਤ ਵਧੀਆ ਲੱਗਦਾ ਹੈ। ਫਿਰ ਜਸਮੀਨ ਤੇ ਮਨਿੰਦਰ ਦਾ ਰਿਸ਼ਤਾ ਪੱਕਾ ਕਰ ਦਿੱਤਾ ਸੀ, ਕਿਉਂਕਿ ਪਿਤਾ ਜੀ ਦੀ ਤਬੀਅਤ ਠੀਕ ਨਾ ਹੋਣ ਕਰਕੇ ਵਿਆਹ ਕੁਝ ਦਿਨਾਂ ਬਾਅਦ ਹੀ ਰੱਖ ਦਿੱਤਾ ਸੀ ਤੇ ਅਸੀਂ ਵਾਪਸ ਆਪਣੇ ਘਰ ਆ ਗਏ ਸੀ। ਫਿਰ ਹੌਲੀ-ਹੌਲੀ ਸਮਾਂ ਬੀਤਿਆ ਤਾਂ ਵਿਆਹ ਦਾ ਦਿਨ ਨੇੜੇ ਆ ਗਿਆ ਸੀ ਤੇ ਅਸੀਂ ਵਿਆਹ ਦੀਆਂ ਤਿਆਰੀਆਂ ਕਰਨ ਲੱਗ ਪਏ ਸੀ। ਸਾਡਾ ਪਰਿਵਾਰ ਖੁਸ਼ ਸੀ। ਮੈਂ ਜਸਮੀਨ ਦੇ ਵਿਆਹ ਦੀਆਂ ਤਿਆਰੀਆਂ ਵਿੱਚ ਪੂਰੀ ਤਰ੍ਹਾਂ ਵਿਅਸਤ ਹੋ ਗਿਆ ਸੀ। ਮੇਰੀ ਮਾਂ ਦੀਆਂ ਅੱਖਾਂ ਵਿੱਚ ਖੁਸ਼ੀ ਦਿਸ ਰਹੀ ਸੀ ਕਿ ਜਸਮੀਨ ਨੂੰ ਚੰਗੇ ਘਰ ਦਾ ਜੀਵਨ ਸਾਥੀ ਮਿਲਿਆ ਹੈ। ਆਖਰਕਾਰ ਉਹ ਖਾਸ ਦਿਨ ਵੀ ਆ ਗਿਆ ਤੇ ਅਸੀਂ ਸ਼ਗਨ ਲਾਉਣ ਲਈ ਮਨਿੰਦਰ ਦੇ ਪਿੰਡ ਪਹੁੰਚ ਗਏ ਸੀ। ਉਹਨਾਂ ਨੇ ਸਾਡੀ ਚੰਗੀ ਸੇਵਾ ਕੀਤੀ ਸੀ। ਜਦੋਂ ਮਨਿੰਦਰ ਨੂੰ ਸ਼ਗਨ ਲਾ ਰਹੇ ਸੀ ਤਾਂ ਮੈਂ ਮਨਿੰਦਰ ਦੀ ਭੈਣ ਰਾਜੋ ਵੱਲ ਤੱਕ ਰਿਹਾ ਸੀ। ਰਾਜੋ ਵੀ ਮੇਰੀਆਂ ਸ਼ਰਾਰਤੀ ਅੱਖਾਂ ਨੂੰ ਸਮਝ ਰਹੀ ਸੀ ਤੇ ਉਹ ਕਈ ਵਾਰ ਮੇਰੇ ਵੱਲ ਦੇਖ ਕੇ ਹੱਸ ਪਈ ਸੀ। ਫਿਰ ਜਦੋਂ ਅਸੀਂ ਵਾਪਸ ਆਪਣੇ ਘਰ ਆ ਗਏ ਤਾਂ ਮੈਂ ਅਗਲੇ ਦਿਨ ਦਾ ਇੰਤਜ਼ਾਰ ਕਰ ਰਿਹਾ ਸੀ, ਕਿਉਂਕਿ ਰਾਜੋ ਨੇ ਬਰਾਤ ਦੇ ਨਾਲ ਆਉਣਾ ਸੀ। ਮੈਂ ਅਗਲੇ ਦਿਨ ਸਵੇਰੇ 4 ਵਜੇ ਉੱਠ ਕੇ ਸਾਰਾ ਕੰਮ ਸੰਭਾਲਣ ਵਿੱਚ ਰੁੱਝ ਗਿਆ ਸੀ। ਫਿਰ 11 ਕੁ ਵਜੇ ਬਰਾਤ ਆ ਗਈ ਸੀ। ਰਾਜੋ ਬਹੁਤ ਸੋਹਣੀ ਲੱਗ ਰਹੀ ਸੀ ਤੇ ਮੈਂ ਉਸ ਦੇ ਅੱਗੇ ਪਿੱਛੇ ਹੋ ਰਿਹਾ ਸੀ। ਸਾਰੀਆਂ ਰਸਮਾਂ ਕੀਤੀਆਂ ਗਈਆਂ ਤੇ ਬਰਾਤ ਦੇ ਵਾਪਸ ਜਾਣ ਦਾ ਵਕਤ ਹੋ ਗਿਆ ਸੀ। ਮੇਰੀ ਭੈਣ ਪਰੀਆਂ ਵਾਂਗ ਲੱਗ ਰਹੀ ਸੀ, ਪਰ ਡੋਲੀ ਦੇ ਤੁਰਨ ਸਮੇਂ ਸਾਡੇ ਸਾਰਿਆਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ, ਕਿਉਂਕਿ ਅਸੀਂ ਜਸਮੀਨ ਨੂੰ ਬਹੁਤ ਲਾਡਾਂ ਚਾਵਾਂ ਨਾਲ ਪਾਲਿਆ ਸੀ।
ਮੇਰੀ ਭੈਣ ਵਿਦਾਈ ਲੈ ਕੇ ਆਪਣੇ ਸਹੁਰੇ ਘਰ ਚਲੀ ਗਈ ਸੀ। ਮੈਂ ਵੀ ਆਪਣੀ ਭੈਣ ਦੇ ਨਾਲ ਆ ਗਿਆ ਸੀ, ਕਿਉਂਕਿ ਕੁੜੀ ਦੇ ਨਾਲ ਭਰਾ ਦਾ ਜਾਣਾ ਵੀ ਇੱਕ ਰਸਮ ਹੁੰਦੀ ਹੈ। ਮੇਰੇ ਜੀਜੇ ਦਾ ਸਾਰਾ ਪਰਿਵਾਰ ਖੁੱਲ੍ਹੇ ਵਿਚਾਰਾਂ ਵਾਲਾ ਸੀ ਤੇ ਮੈਂ ਅਗਲੇ ਦਿਨ ਸਵੇਰੇ ਵਾਪਸ ਆਪਣੇ ਘਰ ਆ ਗਿਆ ਸੀ। ਰਾਜੋ ਦੀ ਸਾਦਗੀ ਤੇ ਮਿੱਠੇ ਸੁਭਾਅ ਨੇ ਮੇਰੇ ਤੇ ਇੱਕ ਨਵਾਂ ਰੰਗ ਚਾੜ੍ਹ ਦਿੱਤਾ ਸੀ। ਕੁਝ ਦਿਨਾਂ ਬਾਅਦ ਭੈਣ ਘਰ ਫੇਰਾ ਪਾਉਣ ਆਈ ਤਾਂ ਉਸ ਨੂੰ ਲੈਣ ਲਈ ਮਨਿੰਦਰ ਦਾ ਸਾਰਾ ਪਰਿਵਾਰ ਆਇਆ ਸੀ। ਮੇਰੀ ਭੈਣ ਆਪਣੇ ਸਹੁਰੇ ਘਰ ਦੀਆਂ ਬਹੁਤ ਤਾਰੀਫ਼ਾਂ ਕਰਦੀ ਰਹਿੰਦੀ ਸੀ। ਮੈਂ ਕਈ ਵਾਰ ਆਪਣੀ ਭੈਣ ਦੇ ਘਰ ਆਉਂਦਾ ਜਾਂਦਾ ਰਹਿੰਦਾ ਸੀ ਤੇ ਰਾਜੋ ਨਾਲ ਗੱਲ ਕਰਦਾ ਸੀ, ਜਿਸ ਕਰਕੇ ਉਹ ਵੀ ਹੌਲੀ-ਹੌਲੀ ਮੈਨੂੰ ਪਸੰਦ ਕਰਨ ਲੱਗ ਪਈ ਸੀ। ਸਾਡੇ ਦੋਵਾਂ ਵਿੱਚ ਇੱਕ ਪਿਆਰ ਦਾ ਰਿਸ਼ਤਾ ਬਣ ਰਿਹਾ ਸੀ। ਇਸ ਤਰ੍ਹਾਂ ਮੈਂ ਤੇ ਰਾਜੋ ਇੱਕ ਦੂਜੇ ਨੂੰ ਮਿਲ ਕੇ ਖੁਸ਼ ਹੁੰਦੇ ਸੀ, ਪਰ ਆਪਣੇ ਪਿਆਰ ਦਾ ਇਜ਼ਹਾਰ ਨਹੀਂ ਕਰਦੇ ਸੀ। ਹੌਲੀ-ਹੌਲੀ ਸਮਾਂ ਨਿਕਲਿਆ ਤਾਂ ਭੈਣ ਇੱਕ ਬੱਚੇ ਦੀ ਮਾਂ ਬਣ ਗਈ ਸੀ, ਜਿਸ ਨਾਲ ਦੋਵਾਂ ਘਰਾਂ ਵਿੱਚ ਖੁਸ਼ੀਆਂ ਦਾ ਇੱਕ ਨਵਾਂ ਮਾਹੌਲ ਬਣ ਗਿਆ ਸੀ। ਫਿਰ ਇੱਕ ਵਾਰ ਮੈਨੂੰ ਜੀਜੇ ਨੇ ਆਪਣੇ ਪਿੰਡ ਕਣਕ ਦੀ ਬਿਜਾਈ ਕਰਨ ਲਈ ਬੁਲਾਇਆ ਤਾਂ ਮੈਂ ਉੱਥੇ ਚਲਾ ਗਿਆ ਸੀ। ਇਸੇ ਦੌਰਾਨ ਹੀ ਮੇਰੇ ਤੇ ਰਾਜੋ ਦੇ ਦਿਲ ਵਿੱਚ ਪਿਆਰ ਹੋਰ ਮਜ਼ਬੂਤ ਹੋ ਗਿਆ ਸੀ, ਕਿਉਂਕਿ ਹੁਣ ਅਸੀਂ ਖੁੱਲ੍ਹ ਕੇ ਗੱਲ ਕਰ ਲੈਂਦੇ ਸੀ, ਜਿਸ ਕਰਕੇ ਅਸੀਂ ਦੋਵੇਂ ਇੱਕ ਦੂਜੇ ਦੇ ਹੋਰ ਕਰੀਬ ਆ ਰਹੇ ਸੀ ਤੇ ਸਾਡੇ ਵਿੱਚ ਇੱਕ ਦੂਜੇ ਨੂੰ ਪਾਉਣ ਦੀ ਚਾਹਤ ਵੱਧ ਰਹੀ ਸੀ। ਇੱਕ ਦਿਨ ਜਦੋਂ ਸ਼ਾਮ ਨੂੰ ਮੈਂ ਖੇਤਾਂ ਵਿੱਚੋਂ ਕੰਮ ਕਰਕੇ ਜੀਜੇ ਨਾਲ ਵਾਪਸ ਘਰ ਆਇਆ ਤਾਂ ਭੈਣ ਦਾ ਸੱਸ ਸਹੁਰਾ ਕਿਸੇ ਰਿਸ਼ਤੇਦਾਰ ਕੋਲ ਚਲੇ ਗਏ ਸੀ ਤੇ ਘਰ ਵਿੱਚ ਭੈਣ ਤੇ ਰਾਜੋ ਦੋਵੇਂ ਹੀ ਸੀ। ਅਸੀਂ ਦਿਨ ਭਰ ਦੇ ਕੰਮ ਤੋਂ ਥੱਕ ਕੇ ਆਏ ਸੀ, ਜਿਸ ਕਰਕੇ ਖਾਣਾ ਖਾਣ ਤੋਂ ਬਾਅਦ ਆਪਣੇ-ਆਪਣੇ ਕਮਰੇ ਵਿੱਚ ਆਰਾਮ ਕਰਨ ਲਈ ਚਲੇ ਗਏ ਸੀ। ਮੈਂ ਛੱਤ 'ਤੇ ਬਣੇ ਕਮਰੇ ਵਿੱਚ ਪਿਆ ਹੋਇਆ ਸੀ, ਜਦੋਂ ਰਾਜੋ ਮੈਨੂੰ ਦੁੱਧ ਦਾ ਗਲਾਸ ਦੇਣ ਲਈ ਮੇਰੇ ਕਮਰੇ ਵਿੱਚ ਆ ਗਈ ਸੀ, ਪਰ ਉਸ ਨੂੰ ਦੇਖ ਕੇ ਮੇਰੇ ਦਿਲ ਵਿੱਚ ਕਈ ਤਰ੍ਹਾਂ ਦੀ ਹਲਚਲ ਮੱਚ ਰਹੀ ਸੀ। ਇਸੇ ਦੌਰਾਨ ਰਾਜੋ ਮੇਰੇ ਕੋਲ ਆ ਗਈ। ਉਹ ਕੁਝ ਸਮੇਂ ਤੋਂ ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਅੱਜ ਦੀ ਰਾਤ ਵਿੱਚ ਕੁਝ ਖਾਸ ਸੀ। ਉਹ ਹੌਲੀ ਆਵਾਜ਼ ਵਿੱਚ ਬੋਲੀ, "ਮਨਵੀਰ, ਕੀ ਗੱਲ, ਤੂੰ ਕੁਝ ਕਹਿਣਾ ਚਾਹੁੰਦਾ ਹੈਂ?" ਮੈਂ ਉਸ ਦੇ ਚਿਹਰੇ ਵੱਲ ਦੇਖਿਆ ਤਾਂ ਮੈਨੂੰ ਅਜੀਬ ਜਿਹੀ ਖੁਸ਼ੀ ਹੋਈ, ਕਿਉਂਕਿ ਉਸ ਦੀਆਂ ਅੱਖਾਂ ਵਿੱਚ ਸ਼ਰਾਰਤ ਸੀ।
ਅਸੀਂ ਦੋਵੇਂ ਪਤਾ ਨਹੀਂ ਕਦੋਂ ਇੱਕ ਦੂਜੇ ਦੇ ਗਲ ਲੱਗ ਗਏ ਤੇ ਆਪਣੇ ਦਿਲ ਦੀਆਂ ਕਈ ਗੱਲਾਂ ਸਾਂਝੀਆਂ ਕੀਤੀਆਂ ਸੀ, ਜੋ ਕਈ ਦਿਨਾਂ ਤੋਂ ਸਾਡੇ ਦਿਲਾਂ ਵਿੱਚ ਸੀ। ਆਪਣੀਆਂ ਭਾਵਨਾਵਾਂ ਦੇ ਦਰਵਾਜ਼ੇ ਖੋਲ੍ਹਣ ਤੋਂ ਬਾਅਦ ਮੈਂ ਰਾਜੋ ਨੂੰ ਰਾਤ 11 ਵਜੇ ਮਿਲਣ ਲਈ ਬੁਲਾਇਆ ਤਾਂ ਉਹ ਰਾਤ ਨੂੰ ਮੇਰੇ ਕਮਰੇ ਵਿੱਚ ਆ ਗਈ ਸੀ। ਇਹ ਰਾਤ ਸਾਡੇ ਲਈ ਇੱਕ ਨਜ਼ਦੀਕੀ ਦਾ ਸੁੰਦਰ ਪਲ ਬਣ ਗਈ, ਜਿਸ ਵਿੱਚ ਸਾਡੇ ਦਿਲ ਦੇ ਰਿਸ਼ਤੇ ਹੋਰ ਮਜ਼ਬੂਤ ਹੋ ਗਏ ਸੀ। ਅਸੀਂ ਪਹਿਲੀ ਵਾਰ ਇੰਨਾ ਨੇੜੇ ਆਏ ਸੀ। ਰਾਜੋ ਦੇ ਚਿਹਰੇ ਤੋਂ ਸਾਫ਼ ਲੱਗ ਰਿਹਾ ਸੀ ਕਿ ਉਹ ਸ਼ਰਮਾ ਰਹੀ ਹੈ, ਇਸ ਲਈ ਮੈਂ ਉਸ ਨੂੰ ਮੋਢਿਆਂ ਤੋਂ ਫੜ ਕੇ ਆਪਣੇ ਕੋਲ ਬੈੱਡ 'ਤੇ ਬਿਠਾ ਲਿਆ ਸੀ। ਅਸੀਂ ਦੋਵੇਂ ਕਮਰੇ ਦੀ ਛੱਤ ਹੇਠਾਂ ਬਲਬ ਦੀ ਹਲਕੀ ਰੋਸ਼ਨੀ ਵਿੱਚ ਜਦੋਂ ਇੱਕ ਦੂਜੇ ਦੇ ਨਜ਼ਦੀਕ ਆਏ ਤਾਂ ਸਾਡੇ ਦੋਵਾਂ ਦੀ ਜਵਾਨੀ ਨੇ ਸਾਨੂੰ ਉਸ ਲਈ ਮਜਬੂਰ ਕਰ ਦਿੱਤਾ ਜੋ ਸਹੀ ਨਹੀਂ ਸੀ, ਪਰ ਅਸੀਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਸੀ। ਅਸੀਂ ਇੱਕ ਦੂਜੇ ਨਾਲ ਵਿਆਹ ਦੀਆਂ ਕਸਮਾਂ ਖਾ ਲਈਆਂ ਸੀ। ਫਿਰ ਮੈਂ ਰਾਜੋ ਨਾਲ ਖੁਸ਼ੀ ਦੇ ਪਲਾਂ ਨੂੰ ਬਿਤਾਉਣ ਤੋਂ ਬਾਅਦ ਗੂੜ੍ਹੀ ਨੀਂਦ ਸੌਂ ਗਿਆ ਸੀ। ਅਗਲੇ ਦਿਨ ਰਾਜੋ ਦੇ ਚਿਹਰੇ 'ਤੇ ਇੱਕ ਵੱਖਰਾ ਰੂਪ ਚੜ੍ਹਿਆ ਹੋਇਆ ਸੀ। ਉਸ ਦਿਨ ਤੋਂ ਬਾਅਦ ਸਾਡੇ ਵਿੱਚ ਕੋਈ ਪਰਦਾ ਨਹੀਂ ਰਿਹਾ ਤੇ ਅਸੀਂ ਰੋਜ਼ ਰਾਤ ਇੱਕ ਦੂਜੇ ਨੂੰ ਮਿਲਣ ਲੱਗ ਪਏ ਸੀ। ਸਾਡੇ ਰਿਸ਼ਤੇ ਬਾਰੇ ਮੇਰੀ ਭੈਣ ਜਸਮੀਨ ਨੂੰ ਵੀ ਪਤਾ ਲੱਗ ਜਾਂਦਾ ਹੈ ਤੇ ਮੈਂ ਕੁਝ ਦਿਨ ਰੁਕਣ ਤੋਂ ਬਾਅਦ ਵਾਪਸ ਆਪਣੇ ਘਰ ਆ ਗਿਆ ਸੀ। ਹੁਣ ਰਾਜੋ ਰੋਜ਼ ਮੇਰੇ ਨਾਲ ਫੋਨ 'ਤੇ ਗੱਲਾਂ ਕਰਨ ਲੱਗ ਪਈ ਸੀ। ਸਾਡੇ ਦੋਵਾਂ ਦੀ ਹਾਲਤ ਵੇਖ ਕੇ ਭੈਣ ਤੋਂ ਰਿਹਾ ਨਾ ਗਿਆ ਤੇ ਉਸਨੇ ਮੇਰੇ ਜੀਜੇ ਨਾਲ ਰਾਜੋ ਦੇ ਰਿਸ਼ਤੇ ਦੀ ਗੱਲ ਕੀਤੀ ਤਾਂ ਉਹ ਸਾਡੇ ਵਿਆਹ ਲਈ ਮੰਨ ਜਾਂਦੇ ਹਨ। ਉਹਨਾਂ ਨੇ ਆਪਣੇ ਘਰ ਵੀ ਗੱਲ ਕਰ ਲਈ ਤੇ ਜਦੋਂ ਭੈਣ ਨੇ ਫੋਨ ਕਰਕੇ ਮਾਂ-ਪਿਤਾ ਨਾਲ ਮੇਰੇ ਵਿਆਹ ਦੀ ਗੱਲ ਕੀਤੀ ਤਾਂ ਉਹ ਵੀ ਖੁਸ਼ ਹੋ ਗਏ ਸੀ। ਮੇਰੀ ਖੁਸ਼ੀ ਦੀ ਵੀ ਕੋਈ ਹੱਦ ਨਹੀਂ ਸੀ। ਮੇਰੀ ਭੈਣ ਨੇ ਅਗਲੇ ਮਹੀਨੇ ਵਿਆਹ ਪੱਕਾ ਕਰ ਦਿੱਤਾ ਸੀ ਤੇ ਇਹ ਸੁਣ ਕੇ ਮੈਂ ਖੁਸ਼ ਹੋ ਗਿਆ ਸੀ। ਹੌਲੀ-ਹੌਲੀ ਸਮਾਂ ਬੀਤ ਗਿਆ ਤੇ ਫਿਰ ਮੇਰਾ ਰਾਜੋ ਨਾਲ ਵਿਆਹ ਹੋ ਗਿਆ ਸੀ। ਹੁਣ ਅਸੀਂ ਇਕੱਠੇ ਖੁਸ਼ੀ-ਖੁਸ਼ੀ ਅੱਗੇ ਦਾ ਜੀਵਨ ਬਤੀਤ ਕਰ ਰਹੇ ਹਾਂ। ਦੋਸਤੋ, ਤੁਹਾਨੂੰ ਕਹਾਣੀ ਕਿਵੇਂ ਲੱਗੀ comment ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ ਸਾਰਿਆਂ ਦਾ।